Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jivan Da Udesh YouTube channel ਤੇ ਤੁਹਾਡਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਸਰੋਤੇ ਚੈਨਲ ਤੇ ਨਵੇਂ ਹਨ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਹਰ ਅਪਡੇਟ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਗਤ ਰਵਿਦਾਸ ਜੀ ਮਹਾਰਾਜ ਜੀ ਦੇ ਜੀਵਨ ਵਿੱਚੋਂ ਇੱਕ ਬਹੁਤ ਹੀ ਪਿਆਰੀ ਸਾਖੀ ਸਰਵਨ ਕਰਾਂਗੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਗੁਰੂ ਪਿਆਰਿਓ, ਭਗਤ ਪਰਮਾਤਮਾ ਦੁਆਰਾ ਸੰਸਾਰ ਤੇ ਭੇਜੇ ਜਾਂਦੇ ਹਨ ਅਤੇ ਭਗਤਾਂ ਦਾ ਜੀਵਨ ਤਿਆਗ ਦੀ ਮੂਰਤ ਹੁੰਦਾ ਹੈ। ਉਹਨਾਂ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਮਾਇਆ ਦਾ ਲਾਲਚ ਨਹੀਂ ਹੁੰਦਾ, ਨਾ ਹੀ ਉਹ ਸੰਸਾਰ ਦੇ ਕਿਸੇ ਪਦਾਰਥ ਨੂੰ ਆਪਣਾ ਸਮਝਦੇ ਹਨ। ਇਸੇ ਕਰਕੇ ਗੁਰਬਾਣੀ ਵਿੱਚ ਸ਼ਬਦ ਉਚਾਰਨ ਕੀਤਾ ਗਿਆ ਹੈ, ਭਗਤਾਂ ਤੈ ਸੈ ਸਾਰੀਆਂ ਜੋੜ ਕਦੇ ਨਾ ਆਇਆ। ਭਗਤਾਂ ਅਤੇ ਸੰਸਾਰੀ ਲੋਕਾਂ ਦਾ ਆਪਸ ਵਿੱਚ ਕੋਈ ਜੋੜ ਨਹੀਂ ਹੁੰਦਾ। ਭਗਤ ਅੱਠੇ ਪਹਿਰ ਪਰਮਾਤਮਾ ਦੇ ਭਜਨ ਦੇ ਵਿੱਚ ਮਸਤ ਰਹਿੰਦੇ ਹਨ। ਤੇ ਫਿਰ ਕਈ ਵਾਰ ਕੀ ਹੁੰਦਾ ਕਿ ਪ੍ਰੀਖਿਆ ਦਾ ਸਮਾਂ ਵੀ ਆਉਂਦਾ ਹੈ ਤੇ ਅਕਾਲ ਪੁਰਖ ਵਾਹਿਗੁਰੂ ਆਪਣੇ ਭਗਤਾਂ ਦੀ ਪ੍ਰੀਖਿਆ ਜ਼ਰੂਰ ਲੈਂਦਾ ਹੈ। ਤੇ ਜਿਹੜੇ ਖਰੇ ਹੁੰਦੇ ਹਨ ਉਹ ਇਸ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਜਾਂਦੇ ਨੇ। ਸੋ ਭਗਤ ਬਾਬਾ ਰਵਿਦਾਸ ਜੀ ਦੀ ਪ੍ਰੀਖਿਆ ਲੈਣ ਵਾਸਤੇ ਭਗਵਾਨ ਖੁਦ ਧਰਤੀ ਤੇ ਆਏ। ਆਓ ਇਸ ਸਾਖੀ ਦੇ ਵਿੱਚ ਸਰਵਨ ਕਰਦੇ ਹਾਂ। ਇੱਕ ਵਾਰ ਕੀ ਹੋਇਆ, ਭਗਤ ਰਵਿਦਾਸ ਜੀ ਆਪਣੀ ਧਰਮ ਸੁਪਤਨੀ ਦੇ ਨਾਲ ਆਪਣੀ ਛੰਨ ਵਿੱਚ ਰਹਿੰਦੇ ਸਨ। ਚਮੜੇ ਦਾ ਕੰਮ ਕਰਦੇ ਅਤੇ ਪਰਮਾਤਮਾ ਦੀ ਬੰਦਗੀ ਦੇ ਵਿੱਚ ਹਰ ਵਕਤ ਲੀਨ ਰਹਿੰਦੇ। ਬਹੁਤ ਹੀ ਗਰੀਬੀ ਵਾਲਾ ਜੀਵਨ ਬਤੀਤ ਕਰ ਰਹੇ ਸਨ। ਕਿਤੇ ਸਮਾਂ ਬਣਦਾ ਤਾਂ ਪ੍ਰਸ਼ਾਦਾ ਪਾਣੀ ਛਕਣ ਨੂੰ ਮਿਲ ਜਾਂਦਾ, ਨਹੀਂ ਉਸੇ ਤਰ੍ਹਾਂ ਭੁੱਖੇ ਭਾਣੇ ਆਪਣਾ ਚਮੜੇ ਦਾ ਕੰਮ ਕਰਦੇ, ਪਰਮਾਤਮਾ ਦੀ ਬੰਦਗੀ ਵਿੱਚ ਲੀਨ ਰਹਿੰਦੇ। ਇਹ ਸਭ ਦੇਖ ਕੇ ਅਕਾਲ ਪੁਰਖ ਨੇ ਫੁਰਨਾ ਲਿਆ ਕਿ ਕਿਉਂ ਨਾ ਆਪਣੇ ਭਗਤ ਦੀ ਪ੍ਰੀਖਿਆ ਲਈ ਜਾਵੇ ਤੇ ਸੰਸਾਰੀ ਰੂਪ ਦੇ ਵਿੱਚ ਇਸ ਦੀ ਕੁਝ ਮਦਦ ਕੀਤੀ ਜਾਵੇ।
ਪਰਮਾਤਮਾ ਨੇ ਇੱਕ ਸਾਧੂ ਦਾ ਰੂਪ ਧਾਰਨ ਕਰਕੇ ਭਗਤ ਗੁਰੂ ਰਵਿਦਾਸ ਜੀ ਦੀ ਛੰਨ ਦੇ ਵਿੱਚ, ਝੁੱਗੀ ਦੇ ਵਿੱਚ ਪਹੁੰਚ ਗਏ। ਜਦੋਂ ਸਾਧੂ ਝੁੱਗੀ ਦੇ ਅੰਦਰ ਦਾਖਲ ਹੋਏ ਤਾਂ ਗੁਰੂ ਰਵਿਦਾਸ ਜੀ ਨੇ ਖੜ੍ਹੇ ਹੋ ਕੇ ਨਮਸਕਾਰ ਕੀਤੀ ਅਤੇ ਜੀ ਆਇਆਂ ਨੂੰ ਆਖਿਆ। ਭਗਤ ਰਵਿਦਾਸ ਜੀ ਪਹਿਚਾਣ ਨਾ ਸਕੇ ਕਿ ਭਗਵਾਨ ਹਨ, ਕਿਉਂਕਿ ਭਗਵਾਨ ਖੁਦ ਇੱਕ ਸਾਧੂ ਦਾ ਰੂਪ ਧਾਰਨ ਕਰਕੇ ਆਏ ਸਨ। ਭਗਤ ਰਵਿਦਾਸ ਜੀ ਨੇ ਸਾਧੂ ਜੀ ਨੂੰ ਬੜੇ ਸਤਿਕਾਰ ਦੇ ਨਾਲ ਬਿਠਾਇਆ ਅਤੇ ਜਲ ਪਾਣੀ ਛਕਾਇਆ। ਭਗਵਾਨ ਨੇ ਬੇਨਤੀ ਕੀਤੀ, ਹੇ ਪਿਆਰੇ ਭਗਤ, ਮੈਂ ਤੇਰੀ ਮਹਿਮਾ ਬਹੁਤ ਸੁਣੀ ਹੈ। ਤੇਰੀ ਮਹਿਮਾ ਸੁਣ ਕੇ ਮੇਰੇ ਮਨ ਦੇ ਅੰਦਰ ਖਿਆਲ ਆਇਆ ਕਿ ਪਰਮਾਤਮਾ ਦਾ ਭਗਤ ਕਿਸੇ ਗੱਲੋਂ ਦੁਖੀ ਹੈ। ਰਵਿਦਾਸ ਜੀ ਕਹਿਣ ਲੱਗੇ, ਮਹਾਰਾਜ, ਪਰ ਮੈਂ ਤਾਂ ਕਿਸੇ ਗੱਲੋਂ ਦੁਖੀ ਨਹੀਂ, ਮੇਰੇ ਆਸ-ਪਾਸ ਤਾਂ ਸੁੱਖ ਵਰਤ ਰਿਹਾ ਹੈ, ਪਰਮਾਤਮਾ ਦੇ ਨਾਮ ਦੇ ਸਿਮਰਨ ਦੇ ਵਿੱਚ ਮੇਰਾ ਸਮਾਂ ਲੰਘ ਰਿਹਾ ਹੈ। ਮੈਨੂੰ ਵਾਹਿਗੁਰੂ ਦੇ ਨਾਮ ਦੇ ਵਿੱਚ ਨਾ ਭੁੱਖ ਲੱਗਦੀ ਹੈ, ਨਾ ਪਿਆਸ ਲੱਗਦੀ ਹੈ। ਵਾਹਿਗੁਰੂ ਦਾ ਦਿੱਤਾ ਮੈਨੂੰ ਸਭ ਕੁਝ ਹੈ। ਬਹੁਤ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਹੋ ਰਿਹਾ ਹੈ। ਸਾਧੂ ਨੇ ਕਿਹਾ, ਰਵਿਦਾਸ ਜੀ, ਗਰੀਬੀ ਤੁਹਾਡੇ ਗਲ ਚੜ੍ਹ ਕੇ ਬੋਲ ਰਹੀ ਹੈ। ਤੁਸੀਂ ਅੱਤ ਦੇ ਗਰੀਬ ਹੋ। ਕਿੰਨੇ ਕਿੰਨੇ ਦਿਨ ਤੁਹਾਡਾ ਚੁੱਲ੍ਹਾ ਹੈ ਜੋ ਉਹ ਠੰਡਾ ਰਹਿੰਦਾ ਹੈ, ਪ੍ਰਸ਼ਾਦਾ ਨਹੀਂ ਪੱਕਦਾ। ਤੁਸੀਂ ਆਏ ਗਏ ਸਾਧੂ ਦਾ ਜਾਂ ਕਿਸੇ ਆਏ ਗਏ ਰਾਹੀਗਰ ਦਾ ਸਤਿਕਾਰ ਨਹੀਂ ਕਰ ਪਾਉਂਦੇ। ਜੇ ਹੋ ਸਕੇ ਤਾਂ ਤੁਹਾਨੂੰ ਅਮੀਰ ਕਰ ਦਿੰਦੇ ਹਾਂ। ਰਵਿਦਾਸ ਜੀ ਨੇ ਕਿਹਾ, ਨਹੀਂ ਮਹਾਰਾਜ, ਜੇ ਮਾਇਆ ਬਹੁਤੀ ਆ ਜਾਵੇ ਤਾਂ ਫਿਰ ਕਦੇ ਦਾਨ ਨਹੀਂ ਹੁੰਦਾ, ਸਗੋਂ ਪਾਪ ਸਿਰ ਤੇ ਚੜ੍ਹਦਾ ਹੈ ਅਤੇ ਹੰਕਾਰ ਬਹੁਤ ਹੋ ਜਾਂਦਾ ਹੈ। ਬਰਕਤ ਤਾਂ ਅਸਲ ਦੇ ਵਿੱਚ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚ ਹੀ ਹੈ। ਦਾਨ ਵੀ ਉਹੀ ਫਲਦਾ ਹੈ ਜੋ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਕੀਤਾ ਹੋਵੇ। ਅਸੀਂ ਆਪਣੀ ਧਰਮ ਦੀ ਕਿਰਤ ਕਰਕੇ ਆਪਣਾ ਸਮਾਂ ਬਤੀਤ ਕਰ ਰਹੇ ਹਾਂ ਅਤੇ ਪ੍ਰਸੰਨ ਹਾਂ। ਸਾਨੂੰ ਮਾਇਆ ਦੀ ਲੋੜ ਨਹੀਂ, ਨਾ ਹੀ ਸਾਨੂੰ ਅਮੀਰੀ ਦੀ ਲੋੜ ਹੈ।
ਸਾਧੂ ਕਹਿਣ ਲੱਗੇ, ਰਵਿਦਾਸ, ਮੇਰੇ ਕੋਲ ਇੱਕ ਪਾਰਸ ਹੈ। ਇਹ ਕਹਿ ਕੇ ਸਾਧੂ ਨੇ ਇੱਕ ਪਾਰਸ ਦੀ ਵੱਟੀ, ਇੱਕ ਪੱਥਰ ਦੀ ਵੱਟੀ ਆਪਣੇ ਬੋਝੇ ਦੇ ਵਿੱਚੋਂ ਕੱਢੀ ਅਤੇ ਰਵਿਦਾਸ ਜੀ ਨੂੰ ਦਿਖਾਈ। ਰਵਿਦਾਸ ਜੀ ਬੋਲੇ, ਇਹ ਪਾਰਸ ਦੇ ਨਾਲ ਕੀ ਕਰੀਦਾ ਹੈ? ਸਾਧੂ ਕਹਿਣ ਲੱਗੇ, ਪਿਆਰਿਆ, ਇਹ ਉਹ ਚੀਜ਼ ਹੈ, ਇਸ ਪਾਰਸ ਦੀ ਵੱਟੀ ਨੂੰ ਤੂੰ ਕਿਸੇ ਵੀ ਚੀਜ਼ ਦੇ ਨਾਲ ਛੁਹਾ ਦੇਵੇਂਗਾ, ਭਾਵ ਟੱਚ ਕਰ ਦੇਵੇਂਗਾ, ਉਹ ਸੋਨਾ ਬਣ ਜਾਵੇਗੀ। ਤੂੰ ਜੁੱਤੀਆਂ ਵੇਚਦਾ ਹੈ, ਜੁੱਤੀਆਂ ਵੇਚਣ ਦੀ ਥਾਂ ਸੋਨਾ ਵੇਚ ਕੇ ਮਾਇਆ ਇਕੱਠੀ ਕਰ ਅਤੇ ਉਸ ਮਾਇਆ ਦੇ ਨਾਲ ਪੱਕਾ ਮਕਾਨ ਬਣਾ ਲੈਣਾ, ਬਹੁਤ ਸੁੰਦਰ ਮੰਦਰ ਬਣਾਉਣੇ, ਸਰਾਵਾਂ ਬਣਾਉਣੀਆਂ, ਆਏ ਗਏ ਦੀ ਸੇਵਾ ਕਰਨੀ, ਤੇਰੇ ਭੰਡਾਰੇ ਖੁੱਲ੍ਹ ਜਾਣਗੇ, ਤੇਰੇ ਘਰ ਦੇ ਵਿੱਚੋਂ ਕੋਈ ਵੀ ਭੁੱਖਾ ਵਾਪਸ ਨਹੀਂ ਜਾਵੇਗਾ। ਹਰ ਪਾਸੇ ਤੇਰੀ ਉਪਮਾ ਹੋਵੇਗੀ, ਕਿਉਂਕਿ ਜਿਸ ਕੋਲ ਮਾਇਆ ਵੱਧ ਹੁੰਦੀ ਹੈ, ਸੰਸਾਰੀ ਲੋਕ ਉਸ ਦੀ ਹੀ ਉਪਮਾ ਵੱਧ ਕਰਦੇ ਹਨ। ਤੂੰ ਪਾਰਸ ਨੂੰ ਆਪਣੇ ਕੋਲ ਰੱਖ ਲੈ। ਪਾਰਸ ਨੂੰ ਸੰਸਾਰ ਦੇ ਵਿੱਚ ਦੂਸਰਾ ਭਗਵਾਨ ਮੰਨਿਆ ਜਾਂਦਾ ਹੈ। ਗੁਰੂ ਪਿਆਰਿਓ, ਇਹ ਸਭ ਸੁਣ ਕੇ ਰਵਿਦਾਸ ਜੀ ਕਹਿਣ ਲੱਗੇ, ਨਹੀਂ ਮਹਾਰਾਜ, ਇੰਨੀਆਂ ਵੱਡੀਆਂ ਖੇਚਲਾਂ ਮੇਰੇ ਕੋਲੋਂ ਨਹੀਂ ਹੋਣੀਆਂ। ਰੱਬ ਨੇ ਮੈਨੂੰ ਅਮੀਰ ਕਰਕੇ ਕਿਉਂ ਕਸ਼ਟ ਦੇਣਾ ਹੈ? ਉਹ ਭਗਵਾਨ ਅਮੀਰਾਂ ਨੂੰ ਕਿਉਂ ਨਹੀਂ ਪ੍ਰੇਰਿਤ ਕਰਦਾ ਕਿ ਉਹ ਵੱਡੀਆਂ ਵੱਡੀਆਂ ਸਰਾਵਾਂ ਤਿਆਰ ਕਰਨ ਅਤੇ ਲੰਗਰ ਲਾਉਣ? ਇਹ ਕੰਮ ਉਹਨਾਂ ਦੇ ਕਰਨ ਵਾਲਾ ਹੈ। ਹਜ਼ਾਰਾਂ ਲੱਖਾਂ ਪਤੀ ਕਾਂਸ਼ੀ ਸ਼ਹਿਰ ਦੇ ਵਿੱਚ ਵਸਦੇ ਹਨ। ਮੈਨੂੰ ਪਰ ਇਸ ਪਾਰਸ ਦੀ ਲੋੜ ਨਹੀਂ, ਇਹ ਵੱਡੇ ਲੋਕ ਹੀ ਇਹ ਕੰਮ ਕਰ ਸਕਦੇ ਹਨ। ਗੁਰੂ ਪਿਆਰਿਓ, ਸਾਧੂ ਭਗਵਾਨ ਨੇ ਜਿੱਦ ਨਾ ਛੱਡੀ। ਉਹਨਾਂ ਨੇ ਪਾਰਸ ਦੀ ਵੱਟੀ ਰਵਿਦਾਸ ਜੀ ਨੂੰ ਦੇਣੀ ਚਾਹੀ ਅਤੇ ਇਹਨਾਂ ਦੇ ਕੋਲ ਪਾਰਸ ਦੀ ਵੱਟੀ ਨੂੰ ਛੱਡ ਜਾਣਾ ਹੀ ਚੰਗਾ ਸਮਝਿਆ। ਜਦੋਂ ਸਾਧੂ ਨੇ ਰਵਿਦਾਸ ਜੀ ਨੂੰ ਤੰਗ ਕੀਤਾ ਤਾਂ ਰਵਿਦਾਸ ਜੀ ਨੇ ਕਿਹਾ, ਮਹਾਰਾਜ, ਐਦਾਂ ਕਰੋ, ਇਸ ਸਿਆਣੇ ਪਾਰਸ ਨੂੰ ਛੱਤ ਦੇ ਵਿੱਚ ਟੰਗ ਦਿਓ ਛੰਨ ਦੀ। ਭਗਵਾਨ ਨੇ ਸੋਚਿਆ ਕਿ ਰਵਿਦਾਸ ਨੂੰ ਹਜੇ ਪਾਰਸ ਦਾ ਗਿਆਨ ਨਹੀਂ, ਜਦੋਂ ਇਹਨੂੰ ਗਿਆਨ ਹੋਵੇਗਾ ਤਾਂ ਇਹ ਆਪਣੇ ਆਪ ਇਸ ਵੱਟੀ ਨੂੰ ਚੱਕ ਕੇ ਵਰਤ ਲਵੇਗਾ ਤੇ ਅਮੀਰ ਹੋ ਜਾਵੇਗਾ। ਗੁਰੂ ਪਿਆਰਿਓ, ਪਰ ਗੁਰੂ ਰਵਿਦਾਸ ਜੀ ਤਾਂ ਮਹਾਂਗਿਆਨੀ ਸਨ। ਉਹਨਾਂ ਨੂੰ ਪੂਰਬਲੇ ਜਨਮ ਵਿੱਚ ਮਾਇਆ ਦਾ ਭੇਤ ਸੀ ਕਿ ਮਾਇਆ ਕਿਸ ਤਰ੍ਹਾਂ ਆਪਣੇ ਰੰਗ ਦਿਖਾਉਂਦੀ ਹੈ। ਰਵਿਦਾਸ ਜੀ ਅਮੀਰੀ ਜੀਵਨ ਨੂੰ ਪਾਪਾਂ ਦਾ ਜੀਵਨ ਮੰਨਦੇ ਸਨ।
ਗੁਰੂ ਪਿਆਰਿਓ, ਸਾਧੂ ਚਲਿਆ ਗਿਆ ਅਤੇ ਪਾਰਸ ਦੀ ਵੱਟੀ ਛੱਤ ਦੇ ਵਿੱਚ ਟੰਗ ਗਿਆ। ਸੋ ਇੱਕ ਸਾਲ ਬੀਤ ਗਿਆ, ਪਰ ਉਹ ਪਾਰਸ ਦੀ ਵੱਟੀ ਉੱਥੇ ਹੀ ਪਈ ਰਹੀ। ਇੱਕ ਸਾਲ ਬਾਅਦ ਸਾਧੂ ਦੇ ਮਨ ਦੇ ਵਿੱਚ ਫਿਰ ਫੁਰਨਾ ਆਇਆ। ਭਗਵਾਨ ਨੇ ਆਪਣਾ ਰੂਪ ਧਾਰਨ ਕਰਕੇ ਸਾਧੂ ਦੇ ਰੂਪ ਵਿੱਚ ਦੁਨੀਆ ਤੇ ਗਏ ਅਤੇ ਸੋਚਿਆ ਕਿ ਦੇਖੀਏ ਰਵਿਦਾਸ ਨੇ ਉਹ ਪਾਰਸ ਵਰਤਿਆ ਹੈ ਕਿ ਨਹੀਂ। ਸਾਧੂ ਦਾ ਰੂਪ ਧਾਰਨ ਕਰਕੇ ਭਗਵਾਨ ਰਵਿਦਾਸ ਜੀ ਦੀ ਛੰਨ ਵਿੱਚ ਆ ਗਏ। ਆਉਂਦਿਆਂ ਹੀ ਪੁੱਛਿਆ, ਭਗਤਾ, ਅਸੀਂ ਤੈਨੂੰ ਪਾਰਸ ਦੇ ਕੇ ਗਏ ਸਨ, ਉਹ ਕਿੱਥੇ ਹੈ? ਰਵਿਦਾਸ ਜੀ ਨੇ ਬੜਾ ਹੈਰਾਨੀਜਨਕ ਉੱਤਰ ਦਿੱਤਾ ਕਿ ਮਹਾਰਾਜ ਜੀ, ਆਪ ਜੀ ਜਿੱਥੇ ਛੰਨ ਵਿੱਚ ਰੱਖ ਕੇ ਗਏ ਸੋ, ਉਹ ਪੱਥਰ ਉੱਥੇ ਹੀ ਪਿਆ ਹੈ, ਮੈਂ ਉਸ ਨੂੰ ਹੱਥ ਨਹੀਂ ਲਾਇਆ, ਉਹ ਪੱਥਰ ਮੇਰੇ ਕਿਸੇ ਕੰਮ ਦਾ ਨਹੀਂ। ਸਾਧੂ ਨੇ ਪਾਰਸ ਚੁੱਕ ਲਿਆ। ਪਾਰਸ ਨੂੰ ਮੁੱਠੀ ਵਿੱਚ ਰੱਖ ਕੇ ਸਾਧੂ ਨੇ ਰਵਿਦਾਸ ਨੂੰ ਆਖਿਆ ਕਿ ਹੇ ਰਵਿਦਾਸ, ਹੇ ਰਵਿਦਾਸ, ਤੂੰ ਧੰਨ ਹੈ, ਅਸਲ ਦੇ ਵਿੱਚ ਤੂੰ ਆਪ ਹੀ ਪਾਰਸ ਹੈ। ਇਹ ਪਾਰਸ ਤਾਂ ਕੇਵਲ ਦੁਨਿਆਵੀ ਪਾਰਸ ਹੈ, ਦੁਨੀਆ ਦੀ ਮਾਇਆ ਬਖਸ਼ਿਸ਼ ਕਰਦਾ ਹੈ, ਪਰ ਤੂੰ ਤਾਂ ਹਰ ਧਨ ਦੇ ਨਾਲ, ਪਰਮਾਤਮਾ ਦੇ ਨਾਮ ਧਨ ਦੇ ਨਾਲ ਰੱਜਿਆ ਹੈ, ਤ੍ਰਿਪਤ ਹੈ, ਤੇਰੇ ਕੋਲ ਹਰੀ ਦਾ ਨਾਮ ਧਨ ਹੈ, ਤੂੰ ਬਹੁਤ ਵੱਡਾ ਆਪ ਪਾਰਸ ਹੈ। ਇਹ ਆਖ ਕੇ ਭਗਵਾਨ ਅਲੋਪ ਹੋ ਗਏ। ਰਵਿਦਾਸ ਜੀ ਅਤੇ ਉਹਨਾਂ ਦੀ ਪਤਨੀ ਦੋਵੇਂ ਅੱਖਾਂ ਮਲਦੇ ਰਹਿ ਗਏ। ਹੁਣ ਦੋਹਾਂ ਨੂੰ ਪਛਤਾਵਾ ਲੱਗ ਰਿਹਾ ਸੀ ਕਿ ਭਗਵਾਨ ਖੁਦ ਚੱਲ ਕੇ ਸਾਡੇ ਘਰ ਆਏ ਸਨ, ਸਾਨੂੰ ਭੋਲੇ ਭਗਤਾਂ ਨੂੰ ਨਹੀਂ ਪਤਾ ਸੀ ਕਿ ਭਗਵਾਨ ਉਹਨਾਂ ਦੇ ਜੀਵਨ ਨੂੰ ਪਲਟਾ ਗਏ ਹਨ ਅਤੇ ਸਾਨੂੰ ਪਾਰਸ ਬਣਾ ਗਏ ਹਨ। ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਸੀ ਅਤੇ ਉਹਨਾਂ ਦੀ ਅਸੀਂ ਕੋਈ ਸੇਵਾ ਵੀ ਨਹੀਂ ਕਰ ਸਕੇ। ਸੋ ਗੁਰੂ ਪਿਆਰਿਓ, ਰਵਿਦਾਸ ਜੀ ਮਹਾਰਾਜ ਜੀ ਨੂੰ ਭਗਵਾਨ ਨੇ ਵਰ ਦਿੱਤਾ ਕਿ ਇਹ ਇੱਕ ਆਪ ਪਾਰਸ ਹੈ, ਜੋ ਵੀ ਆਦਮੀ ਪੁਰਸ਼ ਇਸ ਪਾਰਸ ਦੀ ਸੰਗਤ ਵਿੱਚ ਆਵੇਗਾ ਉਹ ਸਦਾ ਵਾਸਤੇ ਮੁਕਤ ਹੋ ਜਾਵੇਗਾ। ਰਿੱਧੀਆਂ ਸਿੱਧੀਆਂ ਭਗਤ ਜੀ ਦੇ ਚਰਨਾਂ ਦੇ ਵਿੱਚ ਆ ਗਈਆਂ। ਸੋ ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਰਵਿਦਾਸ ਜੀ ਜਿੱਥੇ ਗਰੀਬ ਸਨ, ਉੱਥੇ ਤਿਆਗ ਦੀ ਮੂਰਤ ਸਨ। ਪਰਮਾਤਮਾ ਦੇ ਨਾਮ ਤੋਂ ਬਿਨਾਂ ਉਹਨਾਂ ਨੂੰ ਸੰਸਾਰ ਤੇ ਕੁਝ ਵੀ ਪਿਆਰਾ ਨਹੀਂ ਸੀ ਲੱਗਦਾ। ਸੋ ਆਪ ਜੀ ਨੇ ਇਹ ਸਾਖੀ ਸਰਵਨ ਕੀਤੀ ਹੈ। ਇਸ ਸਾਖੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਤਾਂ ਕਿ ਹਰ ਘਰ ਦੇ ਵਿੱਚ ਰਵਿਦਾਸ ਜੀ ਦੀ ਮਹਿਮਾ ਇਸੇ ਤਰ੍ਹਾਂ ਗੂੰਜਦੀ ਰਹੇ। ਮਿਲਦੇ ਹਾਂ ਨਵੀਂ ਸਾਖੀ ਦੇ ਵਿੱਚ ਅਗਲੀ ਵੀਡੀਓ ਵਿੱਚ। ਉਦੋਂ ਤੱਕ ਵਾਸਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।